ਗੋੜੀ ਜਲਦੀ ਪ੍ਰੈਸ ਕਾਨਫਰੰਸ ਆਈ ਹੈ ਜਿਹਦੇ ਵਿੱਚ ਖਾਸ ਕਰਕੇ ਜੋ ਉਹਨਾਂ ਦੇ ਸ਼ਕੂਨੀ ਮਾਮਾ ਨੇ ਸ਼ਕੂਨੀ ਮਾਮਾ ਮੈਂ ਇਸ ਕਰਕੇ ਕਹੂੰਗਾ ਕਿਉਂਕਿ ਇਹਨਾਂ ਦਾ ਹੀ ਨਾਮ ਲੱਗਦਾ ਹੈ ਉਹ ਸਾਰੀ ਚਾਲ ਘੜਦ ਚੱਲਣਾ ਜਿਹਦੇ ਵਿੱਚ ਸਿੱਖ ਕੌਮ ਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਜਿਹੜੀਆਂ ਉਹ ਚਿੱਠੀਆਂ ਆਈਆਂ ਸੀ ਤੇ ਚਿੱਠੀਆਂ ਫਿਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈਆਂ ਤੇ ਸਿੰਘ ਸਭਾ ਨਾਲ ਤੇ ਪ੍ਰੈਸ਼ਰ ਪਾ ਕੇ ਉਹ ਵਿਸ਼ੇਸ਼ 사ਧਾ ਨੂੰ ਝੂਠੇ 사ਧਾ ਨੂੰ ਮਾਫੀ ਦੋਏਗੀ ਚਲੋ ਉਹ ਇੱਕ ਅੱਡ ਵਿਚ ਹੈ ਪਰ ਅੱਜ ਦੀ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਸੰਗਤ ਜੀ ਇਹ ਐਨੇ ਕ ਬਖਲਾਗੇ ਨੇ ਜੋ ਲੌਂਗਵਾਲ ਸਾਹਿਬ ਦੀ ਵਰਸੀ ਤੇ ਇੱਕ ਵਿਸ਼ਾਲ ਇਕੱਠ ਹੋਇਆ ਇਹਨਾਂ ਨੇ ਵੀ ਚਲੋ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਦੇ ਇਕੱਠ ਤੇ ਜੋ ਸੰਗਤ ਦਾ ਵਿਚਾਰ ਰੂਪ ਸਹਿਲਾਬ ਆਇਆ ਜਿਹਦੀ ਕਿ ਸਰਪ੍ਰਸਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਹੋਈ ਉਸ ਦੇ ਵਿੱਚ ਤਕਰੀਬਨ 4-5 ਗੁਣਾ ਦਾ ਫਰਕ ਸੀ ਉਹਦੇ ਨਾਲ ਇੰਨਾ ਕੁ ਜ਼ਿਆਦਾ ਬੁਖਲਾਗੇ ਨੇ ਕਿ ਇਹ ਕਿਰਦਾਰ ਖੁਸ਼ੀ ਤੋਂ ਇਲਾਵਾ ਇਹਨਾਂ ਕੋਲ ਹੋਰ ਕੁਝ ਰਿਹਾ ਹੀ ਨਹੀਂ ਕਹਿਣ ਨੂੰ ਅੱਜ ਜੇ ਇਹਨਾਂ ਦੀ ਮੰਨੀਆਂ ਤਾਂ ਕਹਿੰਦੇ ਕਿ ਢੀਂਡਸਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪ੍ਰਧਾਨ ਬਣਾ ਗਏ ਮੈਂ ਚਲੋ ਕਿਸੇ ਵਿਅਕਤੀ ਵਿਸ਼ੇਸ਼ ਦੇ ਵੱਲੋਂ ਸਪੋਕਸਪਰਸਰ ਵਾਂਗੂ ਨਹੀਂ ਮੈਂ ਕਿੱਦਾਂ ਜਵਾਬ ਦੇਈ ਪਰ ਇੱਕ 15 ਲੱਖ ਡੈਲੀਗੇਟਾਂ ਦੀ ਜੋ ਭਾਵਨਾ ਨੂੰ ਇਹਨਾਂ ਨੇ ਝੋਟ ਪਹਚਾਈ ਹੈ ਅਕਾਲ ਤਖਤ ਸਾਹਿਬ ਦੇ ਹੁਕਮ ਅਮਰ ਸਾਹਿਬ ਦੇ ਉੱਤੇ ਫੇਰ ਪ੍ਰਸ਼ਨ ਚਿੰਨ੍ਹ ਖੜਾ ਕੀਤਾ ਤੇ ਸਾਰੀ ਪ੍ਰਕਿਰਿਆ ਨੂੰ ਇੱਕ ਠੰਡੇ ਬਕਸੇ 'ਚ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਸਿੱਖ ਸੰਗਤ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਇਸ ਕਰਕੇ ਮੈਂ ਨਾ ਕਿ 4-5 ਗੱਲਾਂ ਤੇ ਸਵਾਲ ਪੁੱਛਣਾ ਚਾਹੁੰਦਾ ਤੇ ਸੰਗਤ ਜੀ ਤੁਹਾਡੀ ਕਚਹਿਰੀ 'ਚ ਮੈਂ ਕੋਈ ਤਤ ਰੱਖਣਾ ਚਾਹੁੰਦਾ ਤੇ ਫੈਸਲਾ ਤੁਸੀਂ ਆਪ ਕਰ ਲਿਓ ਸੰਗਤ ਜੀ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਭਾਨਾਂ ਦੀ ਇਕਤਰਤਾ ਦੇ ਵਿੱਚ ਫੈਸਲਾ ਸੁਣਾਇਆ ਗਿਆ ਤੇ ਉਹ ਇਤਿਹਾਸਕ ਹੁਕਮ ਰਾਮਤ ਸਾਹਿਬ ਜੀ ਦੀ ਰੌਸ਼ਨੀ ਦੇ ਵਿੱਚ ਕਮੇਟੀ ਇੱਕ ਭਰਤੀ ਕਮੇਟੀ ਬਣਾਈ ਜਾਂਦੀ ਹੈ ਤਾਂ ਕਿ ਜੋ ਇੱਕ ਨਵੀਂ ਅਕਾਲੀ ਲੀਡਰਸ਼ਿਪ ਚੁਣੀ ਜਾ ਸਕੇ ਤੇ 10 ਦਸੰਬਰ 2024 ਨੂੰ ਤਕਰੀਬਨ ਹਫ਼ਤੇ ਬਾਅਦ ਸੁਧਾਰ ਲਹਿਰ ਭੰਗ ਹੋ ਜਾਂਦੀ ਹੈ ਤੇ ਫਿਰ ਕਿਹੜੀ ਸੁਧਾਰ ਲਹਿਰ ਨੇ ਵੀਰ ਗਵਾਈਲੇਤੀ ਇਤਸਰ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਿਹਾ ਜਾਂ 10 ਦਸੰਬਰ ਨੂੰ ਸੁਧਾਰ ਲੈ ਭੰਗ ਹੀ ਹੋ ਚੁੱਕੀ ਸੀ ਉਸ ਤੋਂ ਬਾਅਦ ਆਜੋ 10 ਫਰਵਰੀ 2025 ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਜ਼イール ਕਰਨ ਦੀ ناکਾਮ ਕੋਸ਼ਿਸ਼ ਚ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਤੋਂ ਹਟਾਇਆ ਜਾਂਦਾ ਇਹਨਾਂ ਨੂੰ ਸੇਵਾ ਮੁਕਤ ਕਰਕੇ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੁੰਦੀ ਹੈ 10 ਫਰਵਰੀ ਨੂੰ ਉਹਦੇ ਤਕਰੀਬਨ ਤਕਰੀਬਨ 4-5 ਮਹੀਨੇ ਬਾਅਦ 28 ਮਈ ਨੂੰ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਸਦਾ ਲਈ ਆਪਾਂ ਨੂੰ ਵਿਛੋੜਾ ਦੇ ਜਾਂਦੇ ਨੇ 28 ਮਈ 2025 ਨੂੰ ਫਿਰ 10 ਜੁਲਾਈ ਨੂੰ ਢੀਂਡਸਾ ਸਾਹਿਬ ਦੇ ਅਕਾਲ ਚਲਾਣਾ ਕਰਨ ਦੇ 2 ਮਹੀਨੇ ਬਾਅਦ 10 ਜੁਲਾਈ ਨੂੰ ਭਰਤੀ ਦੀ ਸਮਾਪਤੀ ਹੁੰਦੀ ਹੈ ਜਿਦੇ ਵਿੱਚ ਤਕਰੀਬਨ 15 ਲੱਖ ਮੈਂਬਰ ਬਣਦੇ ਨੇ ਉਸ ਤੋਂ ਬਾਅਦ 1 ਮਹੀਨੇ ਬਾਅਦ 11 ਅਗਸਤ ਨੂੰ ਡੈਲੀਗੇਟ ਅਲਜਾਸ ਬੁਲਾਇਆ ਜਾਂਦਾ ਹੈ ਜਿਦੇ ਵਿੱਚ ਮੀਡੀਆ ਦੇ ਸਾਹਮਣੇ ਲਾਈਵ ਪ੍ਰਸਾਰਣ ਦੇ ਸਾਹਮਣੇ ਪੰਜ ਮੈਂਬਰ ਕਮੇਟੀ ਜਿਹੜੀ ਇਕਾਲ ਤੱਕ ਸਥਾਪਿਤ ਸੀ ਉਹ ਆਵਦੇ ਸਾਰੇ ਅੱਗੇ ਨਾਮ ਪੇਸ਼ ਹੁੰਦੇ ਨੇ ਪ੍ਰਧਾਨਗੀ ਦੀ ਚੋਣ ਕਰਾਉਂਦੀ ਹੈ ਤੇ ਤਕਰੀਬਨ ਪੰਜ ਜਾਂ ਸੱਤ ਵਾਰੀ ਜਿਹੜੇ অবজারভার ਨੇ ਉਹ ਡੈਲੀਗੇਟ ਜਾਸਰੂ ਪੁੱਛਦੇ ਨੇ ਕਿ ਹਜੇ ਵੀ ਜੇ ਕਿਸੇ ਦੇ ਮਨ ਚ ਕਿੰਤੂ ਪਰੰਤੂ ਹੈ ਤਾਂ ਉਹ ਆ ਕੇ ਹੱਥ ਖੜਾ ਕਰਕੇ ਜਾਂ ਤਾਂ ਸਾਨੂੰ ਦੱਸ ਦੇ ਜਾਂ ਆਪ ਦਾ ਨਮਾਇੰਦਗੀਏ ਜਿਹੜੀ ਉਹ ਭਰ ਦੇ ਕਿਉਂਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਹੈ ਜਿਹੜਾ ਉਹ ਗੁਰਨਾਨਕ ਪਾਤਸ਼ਾਹ ਦੇ ਵੰਸਜ ਉਹਨਾਂ ਦੇ ਵਾਰਸ ਗੱਦੀ ਦੇ ਬਾਬਾ ਬੇਦੀ ਜੀ ਦੇ ਜਿਹੜੇ ਉਹਨਾਂ ਨੇ ਪੇਸ਼ ਕੀਤਾ ਸੰਗਤ ਦੇ ਅੱਗੇ ਤੇ ਪੰਜ ਮਿੰਟ ਕਟੂਕਟ ਜਕਾਰੇ ਦੀ ਗੂੰਜ ਚ ਨਾਮ ਦਾ ਸਵਾਗਤ ਹੋਇਆ ਉਹ ਲਾਈਵ ਤੁਸੀਂ ਸਾਰਾ ਸਮਾਗਮ ਸਾਰਿਆਂ ਨੇ ਦੇਖਿਆ ਖਾਲਸਾ ਜੀ ਹੁਣ ਗੱਲ ਇੱਥੇ ਐ ਕਿ ਤੱਥ ਤਾਂ ਕੁਝ ਹੋਰ ਬੋਲ ਰਹੇ ਨੇ ਇਹ ਪੇਸ਼ ਕਰਨ ਦੀ ਗੱਲ ਕਰ ਰਹੇ ਨੇ ਕੁਝ ਹੋਰ ਹਾਂ ਢੀਂਡਸਾ ਸਾਹਿਬ ਮੈਂ ਖੁਦ ਪੁੱਛਿਆ ਢੀਂਡਸਾ ਸਾਹਿਬ ਜਦੋਂ ਸਰੀਰਕ ਤੌਰ ਤੇ ਢਿੱਲੇ ਸਨ ਢੀਂਡਸਾ ਸਾਹਿਬ ਜਦੋਂ ਆਪਦੇ ਘਰ ਚੰਡੀਗੜ੍ਹ ਰਹਿ ਸੀਗੇ ਤੇ ਜ਼ਹਿਰੇ ਇਲਾਜ ਸਨ ਤਾਂ ਉਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਘਰ ਪਤਾ ਜ਼ਰੂਰ ਲੈਣ ਗਏ ਸੀ ਤੇ ਉਸੇ ਦਿਨ ਉਸੇ ਦਿਨ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਵੀ ਗਏ ਸੀ ਤੇ ਉਹ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਗਏ ਸੀ ਉਹਨਾਂ ਦਾ ਪਤਾ ਲੈਣ ਤਾਂ ਕਿ ਇਹ ਸਾਜ਼ਿਸ਼ 'ਚ ਉਹ ਵੀ ਸਾਰੇ ਸ਼ਾਮਲ ਨੇ ਢੀਂਸਾ ਸਾਹਿਬ ਦਾ ਹੁਕਮ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਬਾਅਦ ਅਕਾਲੀ ਦਲ 'ਚ ਜੋ ਸਾਡੀ ਪੀੜ੍ਹੀ ਨੇ ਦੇਖਿਆ ਹੈ ਉਸ ਅਕਾਲੀ ਕਾਡਰ ਦੀ ਸਰਪ੍ਰਸਤੀ ਢੀਂਸਾ ਸਾਹਿਬ ਕਰਦੇ ਰਹੇ ਨੇ ਤੇ ਵਾਖੂਬੀ ਕਰਦੇ ਰਹੇ ਨੇ ਤੇ ਢੀਂਸਾ ਸਾਹਿਬ ਦਾ ਹੁਕਮ ਹਮੇਸ਼ਾ ਸਾਰਿਆਂ ਦੇ ਸਿਰ ਮੱਥੇ ਹੁੰਦਾ ਸੀ ਪਰ ਸੁਧਾਰ ਲੈਰ ਤਾਂ ਉਦੋਂ ਕੋਈ ਨਾਮੋ ਨਿਸ਼ਾਨ ਹੀ ਨਹੀਂ ਸੀ ਜਿਹੜੀ ਕਿ ਸਾਰਿਆਂ ਨੂੰ ਪਤਾ ਕਿ ਢੀਂਸਾ ਸਾਹਿਬ ਨੇ ਇੱਕ ਗੱਲ ਜਿਹੜੀ ਪਬਲਿਕ 'ਚ ਕਹੀ ਸੀ ਕਿ ਤੁਸੀਂ ਸਾਰੇ ਜ਼ਿੱਦ ਛੱਡੋ ਭਗੌੜੀ ਲੀਡਰਸ਼ਿਪ ਨੂੰ ਤੇ ਕਾਲ ਤੱਕ ਦੇ ਹੁਕਮ 'ਚ ਜ਼ਰੂਰ ਆਓ ਕੌਮ ਦਾ ਹੁਕਮ ਮੰਨੋ ਆਪਣੀ ਗਲਤੀਆਂ ਸਵੀਕਾਰ ਕਰੋ ਤੇ ਨਵੀਂ ਲੀਡਰਸ਼ਿਪ ਨੂੰ ਆਉਣ ਦੋ ਤੇ ਕਬਜ਼ਾ ਕਰਕੇ ਨਾ ਬੈਠ ਜਾਓ ਇਹ ਤੁਹਾਡੀ ਨਿੱਜੀ ਜ਼ਿਦਾਤ ਨਹੀਂ ਇਹ ਪੰਥ ਦੀ ਨਮੈਂਦਾ ਜਥੇਬੰਦੀ ਹੈ ਜਿਹਦਾ ਬਹੁਤ ਵਿਸ਼ਾਲ ਇਤਿਹਾਸ ਹੈ ਇਹ 300 ਸਾਬ ਨੇ ਗੱਲ ਜ਼ਰੂਰ ਕਹੀ ਸੀ ਤੇ ਪਬਲਿਕ ਡੋਮੇਨ ਚ ਕਹੀ ਸੀ ਦੂਸਰੀ ਗੱਲ ਜੈਸੀ ਮਤ ਦੇ ਤੈਸਾ ਪ੍ਰਗਾਸ ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿਉਂਕਿ ਸੰਗਤ ਜੀ ਇਹ ਤਾਂ ਉਹ ਕਟ ਪੁੱਤਰੀਆਂ ਨੇ ਜਿਹੜੀਆਂ ਕਿ ਉਹ ਸਾਰੀਆਂ ਗਏ ਨੇ ਸਿਰਫ ਤੇ ਸਿਰਫ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਕਰਨ ਨੂੰ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ ਇਹਨਾਂ ਨੇ ਪੰਥ ਦੀ ਜਣਾ ਹਮੇਸ਼ਾ ਤੇ ਹੀ ਪਾਇਆ ਪਰ ਇੱਕ ਗੱਲ ਮੈਂ ਤੁਹਾਡੇ ਅੱਗੇ ਜ਼ਰੂਰ ਰੱਖੂੰਗਾ ਸੰਗਤ ਜੀ ਜੋ ਤੁਸੀਂ ਨਿਰਤਰਾ ਕਰਤਾ ਲੰਗੋਵਾਲ ਸਾਹਿਬ ਦੀ ਵਰਸੇ ਦੇ ਪੰਥ ਦਾ ਇੱਕ ਵਿਸ਼ਾਲ ਸਲਾਬ ਆਇਆ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਿਹਾ ਕਿਉਂਕਿ ਇਹਨਾਂ ਨੇ ਤਾਂ ਕਦੇ ਸੋਚਿਆ ਨਹੀਂ ਸੀ ਕਿ ਲਿਫਾਫਿਆਂ 'ਚੋਂ ਨਿਕਲਣ ਵਾਲੇ ਪ੍ਰਧਾਨ ਦੀ ਰੀਤ ਕਦੇ ਬੰਦ ਵੀ ਹੋਊਗੀ ਗੁਰੂ ਸਾਹਿਬ ਦੀ ਸ਼ਕਤੀ 'ਚ ਇਹਨਾਂ ਨੂੰ ਭੋਰਾ ਵੀ ਵਿਸ਼ਵਾਸ ਨਹੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸਾਹਿਬ 'ਚ ਇਹਨਾਂ ਨੂੰ ਕੋਈ ਵਿਸ਼ਵਾਸ ਨਹੀਂ ਇਸ ਕਰਕੇ ਉੱਥੋਂ ਭਗੋੜੇ ਨੇ ਇਹਨਾਂ ਨੇ ਕਦੇ ਆਪਣੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ 15 ਲੱਖ ਮੈਂਬਰਸ਼ਿਪ ਹੋ ਜੂਗੀ ਤੇ ਉਹ ਮੈਂਬਰਸ਼ਿਪ ਆ ਕੇ ਫਿਰ ਇਟੇ ਵਿਚਾਰ ਰੂਪ ਦੇ ਵਿੱਚ ਇੱਕ ਇਹੋ ਜਿਹਾ ਯੋਧਾ ਜਰਨੈਲ ਅਕਾਲੀ ਫੂਲਾ ਸਿੰਘ ਵਰਗਾ ਸਤ ਫਤਿਹ ਸਿੰਘ ਵਰਗਾ ਸਤ ਲੰਗੋਵਾਲ ਵਰਗਾ ਜਦਦਰ ਜਗਦੇਵ ਸਿੰਘ ਤਲਵੰਡੀ ਵਰਗਾ ਸਿਰਸਾ ਫੜਨ ਵਾਲਾ ਇੱਕ ਅਕਾਲੀਰ ਦਾ ਪ੍ਰਧਾਨ ਫੇਰ ਚੁਣ ਕੇ ਉਹਦੇ ਪਿੱਠ ਪਿੱਛੇ ਖੜੂਗੀ ਇਹਨਾਂ ਨੇ ਸੋਪਣੇ 'ਚ ਵੀ ਸੋਚਿਆ ਸੀ ਇਹ ਤਾਂ ਆਪ ਦਾ ਜਦਾਤ ਸਮਝ ਕੇ ਬਾਹ ਸਰਹਾਣੇ ਥੱਲੇ ਦੇ ਕੇ ਸੁੱਤੇ ਪਈ ਸੀ ਪਰ ਸੰਗਤ ਜੀ ਤੁਹਾਨੂੰ ਵਧਾਈ ਹੈ ਇਹ ਅੱਜ ਜਿਹੜੀਆਂ ਇਹਨਾਂ ਦੇ ਚੀਕਾਂ ਪੈ ਰੀਆਂ ਇਹ ਤੁਹਾਡਾ ਜੋਸ਼ ਤੇ ਤੁਹਾਡਾ ਜੋ ਪਾਠਕ ਜਜ਼ਬਾ ਉਹ ਦੇਖ ਕੇ ਪੈ ਰਿਹਾ ਤੇ ਔਣ ਆਲੇ ਸਮੇਂ 'ਚ ਜੋ ਆਪਾਂ ਮਾਰਾ ਮਾਰ ਰੀਆਂ ਨੇ ਜਿੱਥੇ ਤੱਕ ਪੱਥਰੇ ਛਾਲਾ ਮਾਰ ਰੀਆਂ ਨੇ ਉਹਦੇ ਵਿੱਚ ਆ ਜਿਹੜੇ ਹੁਣ ਛੋਟੇ ਮੋਟੇ ਦੀਏ ਰਹਿ ਗਏ ਨੇ ਇਹ ਵੀ ਨਾਲ ਰੁੜ ਜਾਣੇ ਨੇ